ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Singh Son's Concept Classes two point zero। ਅੱਜ ਗੱਲ ਕਰਦੇ ਹਾਂ ਇੱਕ ਨਵੇਂ ਟੌਪਿਕ ਬਾਰੇ। ਨਵਾਂ ਚੈਪਟਰ ਹੈ Consumers Equilibrium Indifference Curve Analysis। Consumer ਦੇ ਇਕੁਇਲਿਬ੍ਰੀਅਮ ਬਾਰੇ ਆਪਾਂ ਇੱਕ ਪਹਿਲਾਂ ਵੀ ਵੀਡੀਓ 'ਚ ਪੜ੍ਹ ਚੁੱਕੇ ਹਾਂ। ਉਹ ਸੀਗਾ ਮਾਰਸ਼ਲ ਵਾਲਾ ਹਿਸਾਬ ਕਿਤਾਬ, ਉਹ ਸੀਗਾ ਯੂਟਿਲਿਟੀ ਐਨਾਲਿਸਿਸ। ਉਹ ਸਾਰੇ ਚੈਪਟਰ ਦੇ ਵਿੱਚ ਆਪਾਂ ਯੂਟਿਲਿਟੀ, ਯੂਟਿਲਿਟੀ, ਯੂਟਿਲਿਟੀ ਗਾਹ ਪਾ ਰੱਖਿਆ ਸੀ। ਇਸ ਚੈਪਟਰ ਦੇ ਵਿੱਚ ਯੂਟਿਲਿਟੀ ਬਾਰੇ ਗੱਲ ਘੱਟ ਆਏਗੀ, ਵੈਸੇ ਤਾਂ ਨਹੀਂ ਆਏਗੀ। ਇੱਥੇ ਗੱਲ ਆਏਗੀ ਮੇਨ indifference Curve ਦੀ। ਬਹੁਤ ਇੰਪੋਰਟੈਂਟ ਟੌਪਿਕ ਹੈ ਤੇ ਬੜਾ ਸੌਖਾ ਵੀ ਹੈ, ਤੁਹਾਨੂੰ ਸਹੀ ਦੱਸਾਂ ਤਾਂ। ਕੰਜ਼ਿਊਮਰ ਪਹਿਲਾਂ ਸਮਝੋ ਕੀ ਹੈ। ਉਹ ਬੰਦਾ ਜੋ ਚੀਜ਼ਾਂ ਨੂੰ, ਸਰਵਿਸਿਜ਼ ਨੂੰ ਕੰਜ਼ਿਊਮ ਕਰ ਰਿਹਾ, ਗੁੱਡਸ ਤੇ ਸਰਵਿਸਿਜ਼ ਨੂੰ ਕੰਜ਼ਿਊਮ ਕਰਨ ਵਾਲਾ ਕੰਜ਼ਿਊਮਰ ਹੈ। ਆਪਾਂ ਗੱਲ ਕਰ ਰਹੇ ਹਾਂ ਕੰਜ਼ਿਊਮਰ ਦੇ ਇਕੁਇਲਿਬ੍ਰੀਅਮ ਦੀ। ਇਕੁਇਲਿਬ੍ਰੀਅਮ ਉਹ ਸਿਚੁਏਸ਼ਨ ਹੈ ਜੋ ਕਿ ਕੰਜ਼ਿਊਮਰ ਵਾਸਤੇ ਬੈਸਟ ਮੰਨੀ ਜਾਏਗੀ। ਕਿਉਂ? ਕਿਉਂਕਿ ਉਸ ਸਿਚੁਏਸ਼ਨ ਤੇ, ਉਸ ਪੋਜੀਸ਼ਨ ਤੇ ਉਸ ਨੂੰ ਮੈਕਸਿਮਮ ਸੈਟੀਸਫੈਕਸ਼ਨ ਮਿਲ ਰਿਹਾ ਤੇ ਕੰਜ਼ਿਊਮਰ ਉਸ ਪੋਜੀਸ਼ਨ ਤੇ ਬਹੁਤ ਬਹੁਤ ਖੁਸ਼ ਹੈ। ਉਹ ਉਸ ਪੋਜੀਸ਼ਨ ਤੋਂ ਨਾ ਤਾਂ ਅੱਗੇ ਜਾਣਾ ਚਾਹੇਗਾ, ਨਾ ਉਸ ਤੋਂ ਪਿੱਛੇ ਜਾਣਾ ਚਾਹੇਗਾ। ਇਹ ਵੀ ਧਿਆਨ ਰੱਖੋ, ਉਹ ਉਸ ਪੋਜੀਸ਼ਨ ਤੇ ਆਪਣੇ ਆਪ ਨੂੰ ਬੈਸਟ ਫੀਲ ਕਰਾ ਰਿਹਾ ਹੈ। ਅੱਗੇ ਜਾਣਾ ਵੀ ਉਸ ਲਈ ਮਾੜਾ ਹੈ, ਪਿੱਛੇ ਆਣਾ ਵੀ ਮਾੜਾ ਹੈ। ਤਾਂ ਉਹ ਬੈਸਟ ਸਿਚੁਏਸ਼ਨ ਕੀ ਹੋਏਗੀ? ਉਹ ਹੋਏਗੀ ਕੰਜ਼ਿਊਮਰ ਦਾ ਇਕੁਇਲਿਬ੍ਰੀਅਮ। ਠੀਕ, ਡਿਟੇਲ ਅੱਗੇ ਦੇਖਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ indifference Curve ਬਾਰੇ, ਪਰ ਉਹ ਕਰਵ ਬਾਰੇ ਤਾਂ ਸਮਝ ਆਏਗਾ ਸੈੱਟ ਸਮਝੋ। indifference set ਕੀ ਹੁੰਦਾ, ਦੇਖਿਓ ਜ਼ਰਾ। Indifference set, it is a set of those combinations of two goods which offers the consumer same level of satisfaction. Basically ਕਿਆ ਹੈ ਸੈੱਟ? ਮਤਲਬ ਇੱਕ ਟੇਬਲ ਹਮ ਇੱਥੇ ਬਣਾਇਆ ਹੋਇਆ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਅਲੱਗ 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 ਕੰਬੀਨੇਸ਼ਨਸ ਦੀ। Combination A B C D E F G H ਬਹੁਤ ਸਾਰੇ ਹੋ ਸਕਦੇ ਸੀ, ਮੈਂ ਚਾਰ ਲੈ ਲਏ। ਠੀਕ, ਹੁਣ ਇਹਨਾਂ ਕੰਬੀਨੇਸ਼ਨਸ 'ਚ ਖਾਸ ਕੀ ਹੈ? ਇਹਨਾਂ ਕੰਬੀਨੇਸ਼ਨਸ 'ਚ ਇੱਕ ਤਾਂ ਆਪਾਂ ਦੋ ਗੁੱਡਸ ਲੈਣੀਆਂ ਨੇ, ਸਿਰਫ ਦੋ ਗੁੱਡਸ, ਜ਼ਿਆਦਾ ਨਹੀਂ। ਠੀਕ, ਉਸ ਤੋਂ ਬਾਅਦ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ, ਆਪਾਂ ਨੇ ਇਹ ਧਿਆਨ ਰੱਖਣਾ ਹੈ ਕਿ ਹਰ ਇੱਕ ਕੰਬੀਨੇਸ਼ਨ ਤੋਂ ਕੰਜ਼ਿਊਮਰ ਨੂੰ ਇਕੁਅਲ ਸੈਟੀਸਫੈਕਸ਼ਨ ਮਿਲੇ, ਸੇਮ ਲੈਵਲ ਆਫ ਸੈਟੀਸਫੈਕਸ਼ਨ ਮਿਲਣੀ ਚਾਹੀਦੀ ਹੈ ਹਰ ਇੱਕ ਕੰਬੀਨੇਸ਼ਨ ਤੋਂ। ਮੈਂ ਨਾ ਇੱਥੇ ਟੇਬਲ ਅੱਧਾ ਬਣਾਇਆ ਜਾਣਬੁੱਝ ਕੇ, ਤਾਂ ਕਿ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਸਮਝਾ ਸਕਾਂ। ਦੇਖੋ, ਕੰਜ਼ਿਊਮਰ ਕੀ ਕਰ ਰਿਹਾ ਹੈ ਇੱਥੇ। ਕੰਜ਼ਿਊਮਰ ਦਾ ਇੱਕ ਟੇਬਲ ਹੈ। ਕੰਜ਼ਿਊਮਰ ਐਪਲ ਵੀ ਕੰਜ਼ਿਊਮ ਕਰ ਰਿਹਾ, ਔਰੇਂਜ ਵੀ ਕੰਜ਼ਿਊਮ ਕਰ ਰਿਹਾ, ਉਹ ਸੇਬ ਵੀ ਖਾ ਰਿਹਾ, ਸੰਤਰੇ ਵੀ ਖਾ ਰਿਹਾ। ਹੁਣ ਉਹ ਐਪਲ ਵਧਾ ਰਿਹਾ ਹੌਲੀ ਹੌਲੀ। ਇੱਥੇ ਔਰੇਂਜ ਬਾਰੇ ਆਪਾਂ ਸ਼ੋਅ ਕਰਨਾ, ਉਹ ਮੈਂ ਤੁਹਾਨੂੰ ਦੱਸਦਾ ਕਿਵੇਂ ਕਰਨਾ ਜੀ, ਧਿਆਨ ਨਾਲ ਸਮਝਿਓ।
ਆ ਇੱਥੇ ਮੈਂ ਨੰਬਰ ਲੈ ਲਿਆ ਸਪੋਜ਼ ਦਸ। ਇੱਕ ਗੱਲ ਧਿਆਨ ਨਾਲ ਦੇਖਿਓ ਇੱਥੇ, ਅਗਰ ਇਹ ਨੰਬਰ ਵਧ ਰਿਹਾ, ਇੱਕ ਪ੍ਰੋਡਕਟ ਦੀ ਕੰਜ਼ੰਪਸ਼ਨ ਅਗਰ ਵਧ ਰਹੀ ਹੈ ਤਾਂ ਦੂਜੇ ਦੀ ਕੰਜ਼ੰਪਸ਼ਨ ਘਟਾਣੀ ਪਏਗੀ। ਇਸ ਕਰਕੇ ਨਹੀਂ ਕਿ ਪੈਸੇ ਨਹੀਂ ਹੈਗੇ, ਇਸ ਕਰਕੇ ਕਿਉਂਕਿ ਆਪਣੇ ਕੋਲ ਇੱਕ ਮਜਬੂਰੀ ਹੈ, ਇੱਕ ਓਬਲੀਗੇਸ਼ਨ ਹੈ ਕਿ ਆਪਾਂ ਚਾਹੁੰਦੇ ਹਾਂ ਹਰ ਲੈਵਲ ਤੇ ਸੈਟੀਸਫੈਕਸ਼ਨ ਸੇਮ ਹੋਵੇ। ਮੈਂ ਕਹਿ ਕੀ ਰਿਹਾ, ਧਿਆਨ ਨਾਲ ਸਮਝਿਓ। ਅਗਰ ਇੱਥੇ ਮੈਂ ਦਸ ਲਿਖਿਆ ਤੇ ਅੱਗੇ ਵੀ ਦਸ ਲਿਖ ਦਵਾਂ ਤਾਂ ਓਬਵੀਅਸਲੀ ਸਾਫ਼ ਪਤਾ ਲੱਗ ਰਿਹਾ ਕਿ A ਤੋਂ ਸੈਟੀਸਫੈਕਸ਼ਨ ਘੱਟ ਮਿਲਦੀ ਪਈ ਹੈ, B ਤੋਂ ਜ਼ਿਆਦਾ ਮਿਲਦੀ ਹੈ। ਕਿਉਂ? ਕਿਉਂਕਿ B ਦੇ ਵਿੱਚ ਦੋ ਸੇਬ ਤੇ ਦਸ ਸੰਤਰੇ ਹੋ ਗਏ। ਇਹ ਤਾਂ ਗਲਤ ਗੱਲ ਹੈ। ਆਪਾਂ ਇਹ ਫਿਰ ਨਹੀਂ ਕਰਾਂਗੇ ਜੀ। ਮਜਬੂਰੀ ਸਮਝੋ ਕੀ ਹੈ, ਆਪਾਂ ਇਹੀ ਮੰਨ ਕੇ ਚੱਲੇ ਬੈਠੇ ਹਾਂ ਕਿ ਹਰ ਕੰਬੀਨੇਸ਼ਨ ਤੇ ਸੈਟੀਸਫੈਕਸ਼ਨ ਲੈਵਲ ਸੇਮ ਹੋਣਾ ਚਾਹੀਦਾ, ਤਾਂ ਇੱਥੇ ਤੁਹਾਨੂੰ ਥੋੜਾ ਜਿਹਾ ਨੰਬਰ ਘਟਾਉਣਾ ਪਏਗਾ। ਜੇ ਇੱਕ ਵਧਾ ਰਹੇ ਹੋ ਤਾਂ ਦੂਜਾ ਘਟਾਓਗੇ। ਹੁਣ ਅੱਗੇ ਸਵਾਲ ਖੜਾ ਹੁੰਦਾ ਹੈ ਕਿ ਉਹ ਘਟਾਉਣਾ ਕਿੰਨਾ ਹੈ। ਧਿਆਨ ਨਾਲ ਸਮਝਣਾ, ਦੇਖੋ ਇੱਕ ਨੈਚੁਰਲ ਫਿਨੋਮੀਨਾ ਇੱਥੇ ਕੰਮ ਕਰਦਾ। ਜਿਵੇਂ ਦਸ ਤੋਂ ਬਾਅਦ ਮੈਂ ਨੌ ਵੀ ਲਿਖ ਸਕਦਾ, ਅੱਠ ਵੀ ਲਿਖ ਸਕਦਾ, ਸੱਤ, ਛੇ, ਪੰਜ ਲਿਖ ਸਕਦਾ, ਪਰ ਇੱਕ ਪੁਆਇੰਟ ਸਮਝਣਾ ਬੜਾ ਜ਼ਰੂਰੀ ਹੈ। ਮੈਂ ਇਹਦੇ ਲਈ ਸੈਪਰੇਟ ਵੀਡੀਓ ਵੀ ਬਣਾਈ ਸੀਗੀ। ਇਹਦਾ ਗ੍ਰਾਫ, ਇਹਦੇ ਗ੍ਰਾਫ ਦੀ ਸ਼ੇਪ ਬਣਦੀ ਹੈ ਕਨਵੈਕਸ, ਤੇ ਕਨਵੈਕਸ ਜੇ ਤੁਹਾਨੂੰ ਪਤਾ ਹੋਵੇ ਉਹ ਐਵੇਂ ਜਿਹਾ ਹੁੰਦਾ ਹੁੰਦਾ, ਉਹ ਲਾਈਨ ਥੱਲੇ ਆਂਦੀ ਆਂਦੀ ਉੱਪਰ ਉੱਠ ਜਾਂਦੀ ਹੈ। ਮਤਲਬ ਪਹਿਲਾਂ ਤਾਂ ਬਹੁਤ ਬੁਰੇ ਤੱਕ ਤਰੀਕੇ ਨਾਲ ਗਿਰਦੀ ਹੈ, ਬਾਅਦ 'ਚ ਫਿਰ ਉੱਪਰ ਉੱਠਣ ਲੱਗ ਜਾਂਦੀ ਹੈ। ਇਹਦਾ ਮਤਲਬ ਕੀ ਨਿਕਲਦਾ ਕਿ ਪਹਿਲਾਂ ਪਹਿਲਾਂ ਤਾਂ ਗੈਪ ਬਹੁਤ ਜ਼ਿਆਦਾ, ਬਾਅਦ ਚੋਂ ਗੈਪ ਨਾ ਘਟਦਾ ਜਾਣਾ। ਜਿਵੇਂ ਦਸ ਤੋਂ ਮੈਨੇ ਸੱਤ ਲੈ ਲਿਆ ਗਿਆ, ਦਸ ਤੋਂ ਮੈਨੇ ਸੱਤ ਨੰਬਰ ਲੈ ਲਿਆ, ਗੈਪ ਸ਼ੋ ਕੀਤਾ ਤਿੰਨ ਨੰਬਰ ਦਾ। ਫਿਰ ਸੱਤ ਤੋਂ ਮੈਨੇ ਬਾਅਦ ਮੈਂ ਪੰਜ ਲੈ ਲਵਾਂ ਕਿਉਂਕਿ ਮੈਂ ਚਾਹੁੰਦਾ ਵੀ ਗੈਪ ਸ਼ੋ ਕਰਾਂ ਸਿਰਫ ਦੋ ਦਾ। ਪੰਜ ਤੋਂ ਬਾਅਦ ਮੈਂ ਚਾਰ ਲਵਾਂਗਾ ਤੇ ਗੈਪ ਸ਼ੋ ਕਰੂੰਗਾ ਸਿਰਫ ਇੱਕ ਦਾ। ਗੱਲ ਸਮਝ ਆਈ? ਇੱਥੇ ਇੱਕ ਬੜਾ ਇੰਪੋਰਟੈਂਟ ਪੁਆਇੰਟ ਆਪਾਂ ਸ਼ੋ ਕਰਨਾ ਹੈ ਕਿ ਜਿਹੜਾ ਇਹ ਗੈਪ ਹੈ ਘਟਦਾ ਦਿਖਾਣਾ ਜੀ, ਤਾਂ ਹੀ ਇਹ ਕਰਵ ਇੱਦਾਂ ਬਣੇਗੀ। ਬਾਕੀ ਇੱਕ ਹੋਰ ਇੰਪੋਰਟੈਂਟ ਗੱਲ, ਇਹ ਗੈਪ ਘੱਟ ਕਿਉਂ ਰਿਹਾ ਉਹਦਾ ਵੀ ਇੱਕ ਰੀਜ਼ਨ ਹੈ। ਜ਼ਰਾ ਇਸ ਨੂੰ ਅਗਰ ਪਿਆਰ ਨਾਲ ਸਮਝ ਲਿਆ ਤਾਂ ਤੁਹਾਨੂੰ ਅੱਗੇ ਸੌਖਾ ਹੋ ਜਾਏਗਾ। ਗੈਪ ਕਿਉਂ ਘਟ ਰਿਹਾ ਜੀ, ਧਿਆਨ ਨਾਲ ਸਮਝਿਓ। ਜਦੋਂ ਬੰਦੇ ਨੇ ਇੱਕ ਸੇਬ ਤੇ ਦਸ ਸੰਤਰੇ ਲਏ, ਬੰਦਾ ਖੁਸ਼। ਫਿਰ ਉਹਨੂੰ ਸੋਚਿਆ ਵੀ ਸੇਬ ਵਧਾ ਲੈਂਦੇ ਹਾਂ ਤਾਂ ਸੰਤਰੇ ਘਟਾਣੇ ਪੈਣਗੇ ਕਿਉਂਕਿ ਆਪਾਂ ਲੈਵਲ ਸੇਮ ਰੱਖਣਾ ਸੈਟੀਸਫੈਕਸ਼ਨ ਦਾ। ਉਹਨੇ ਸੇਬ ਵਧਾਏ, ਸੰਤਰੇ ਘਟਾ ਲਏ। ਉਹਨੇ ਸੇਬ ਹੋਰ ਵਧਾਏ, ਸੰਤਰੇ ਹੋਰ ਘਟ ਗਏ, ਸੇਬ ਹੋਰ ਵਧੇ। ਪਰ ਪਤਾ ਇੱਥੇ ਕੀ ਹੋ ਰਿਹਾ? ਜਦੋਂ ਪਹਿਲੀ ਵਾਰ ਸੇਬ ਵਧਾਏ ਤੇ ਸੰਤਰੇ ਘਟਾਏ, ਚਲੋ ਕੋਈ ਚੱਕਰ ਨਹੀਂ, ਤਿੰਨ ਘਟ ਗਏ। ਜਦੋਂ ਅਗਲੀ ਵਾਰ ਉਹਨੇ ਸੇਬ ਵਧਾਏ, ਸੰਤਰਿਆਂ ਦੀ ਉਹਨੂੰ ਯਾਦ ਆਉਣ ਲੱਗ ਗਈ। ਇੱਥੇ ਇੱਕ ਬੜਾ ਪਿਆਰਾ ਵਰਡ ਆਏਗਾ ਯਾਦ, ਜਿਹਦੇ ਕਰਕੇ ਆਪਾਂ ਇਕਨੋਮਿਕਸ ਵਰਡ ਯੂਜ਼ ਕਰਦੇ ਹਾਂ ਇੰਟੈਂਸਿਟੀ ਆਫ ਡਿਜ਼ਾਇਰ।
ਉਹਦਾ ਸੰਤਰੇ ਨੂੰ ਲੈਣ ਦੀ ਇੱਛਾ, ਸੰਤਰੇ ਨੂੰ ਕੰਜ਼ਿਊਮ ਕਰਨ ਦੀ ਇੱਛਾ ਜਿਹੜੀ ਹੈ, ਉਸ ਦੀ ਇੰਟੈਂਸਿਟੀ ਵੱਧ ਗਈ, ਉਹਦੀ ਤੀਵਰਤਾ ਵੱਧ ਗਈ ਹੈ ਜੀ। ਜਿਵੇਂ ਜਿਵੇਂ ਉਹ ਸੰਤਰੇ ਨੂੰ ਘਟਾਉਂਦਾ ਜਾ ਰਿਹਾ ਹੈ, ਉਹਨੂੰ ਸੰਤਰੇ ਦੀ ਹੋਰ ਯਾਦ ਆਈ ਜਾ ਰਹੀ ਹੈ। ਇਦਾਂ ਸਮਝ ਲਓ। ਉਹ ਸੇਬ ਵਧਾ ਰਿਹਾ, ਬਿਲਕੁਲ ਠੀਕ, ਸਮਝ ਗਿਆ ਮੈਂ। ਪਰ ਇਹ ਵੀ ਸਮਝੋ ਕਿ ਸੰਤਰੇ ਜਦੋਂ ਆਪਾਂ ਉਹ ਘਟਾਏਗਾ, ਪਹਿਲਾਂ ਜ਼ਿਆਦਾ ਘਟਾਏਗਾ, ਫਿਰ ਉਹਨੂੰ ਯਾਦ ਆ ਜਾਏਗੀ, ਫਿਰ ਹੋਰ ਘਟਾਏਗਾ, ਘਟਾਏਗਾ ਤਾਂ ਸਹੀ, ਪਰ ਜ਼ਿਆਦਾ ਨਹੀਂ ਘਟਾਏਗਾ, ਤਿੰਨ ਤੋਂ ਸਿਰਫ ਦੋ ਦਾ ਗੈਪ ਆਇਆ। ਫਿਰ ਜਦੋਂ ਹੋਰ ਘਟਾਏਗਾ, ਸਿਰਫ ਇੱਕ ਦਾ ਗੈਪ ਆਏਗਾ। ਠੀਕ ਹੈ ਜੀ। ਤਾਂ ਇਹਨੂੰ ਬੋਲਦੇ ਆ ਵੀ ਉਹਦੀ ਇੰਟੈਂਸਿਟੀ ਆਫ ਡਿਜ਼ਾਇਰ, ਜੋ ਦੂਸਰਾ ਪ੍ਰੋਡਕਟ ਉਹ ਛੋੜ ਛੋੜ ਕੇ ਪਹਿਲਾਂ ਵਧਾ ਰਿਹਾ ਨਾ, ਉਹਦੀ ਯਾਦ ਆਉਣ ਲੱਗ ਜੇਗੀ ਉਹਨੂੰ, ਉਹਦੇ ਡਿਜ਼ਾਇਰ ਉਹਦੇ ਵਾਸਤੇ ਵੱਧ ਜਾਏਗੀ ਦੂਸਰੇ ਪ੍ਰੋਡਕਟ ਵਾਸਤੇ। ਤਾਂ ਇਸ ਨੰਬਰ ਨੂੰ ਐਵੇਂ ਘਟਦੇ ਚ ਲਿਖਦੇ ਆ, ਇਹਨੂੰ ਵੱਧਦੇ ਚ ਲਿਖਦੇ ਪਏ ਆ। ਅੱਗੇ ਸਮਝਣਾ। ਹੁਣ ਇਸੇ ਸੈੱਟ ਨੂੰ, ਮਤਲਬ ਇਸੇ ਟੇਬਲ ਨੂੰ ਜਦੋਂ ਆਪਾਂ ਗ੍ਰਾਫ ਬਣਾਵਾਂਗੇ, ਵੈਸੇ ਮੈਂ ਤਾਂ ਕੱਚਾ ਜਿਹਾ ਬਣਾ ਤਾਂ ਦਿੱਤਾ, ਪਰ ਪ੍ਰੋਪਰ ਤੁਹਾਨੂੰ ਬਣਾ ਕੇ ਦਿਖਾਣਾ। ਜਦੋਂ ਗ੍ਰਾਫ ਬਣਾਓਗੇ, ਉਹਨੂੰ ਬੋਲਦੇ ਆ indifference curve. It is simply called diagrammatic presentation of indifference set of consumer. ਜਿਹੜਾ ਆਪਾਂ ਪਿੱਛੇ ਟੇਬਲ ਦੀ ਗੱਲ ਕੀਤੀ ਹੈ, ਉਸੇ ਦਾ ਹੀ ਗ੍ਰਾਫ ਬਣਾਉਣ ਨੂੰ indifference Curve ਬੋਲ ਦਿੰਦੇ ਆ। ਅੱਗੇ ਦੀ ਗੱਲ ਹੈ, ਉਸ ਚ ਹੁੰਦਾ ਕੀ ਹੈ? ਉਸ 'ਚ ਹੁੰਦਾ ਇਹ ਹੈ, ਡਿਫਰੈਂਟ ਕੰਬੀਨੇਸ਼ਨਸ ਹੁੰਦੀਆਂ ਨੇ, ਜਿਵੇਂ A B C D ਦਿਖਾਇਆ, ਟੂ ਕਮੋਡਿਟੀਜ਼ ਦੀਆਂ, ਜਿਹੜੀਆਂ ਕਿ ਸੇਮ ਲੈਵਲ ਆਫ ਸੈਟੀਸਫੈਕਸ਼ਨ ਦੇ ਰਹੀਆਂ ਨੇ ਕੰਜ਼ਿਊਮਰ ਨੂੰ। ਠੀਕ, ਦੇਖਿਓ ਫਿਗਰ diagram, ਟੇਬਲ ਤੋਂ diagram ਕਿਵੇਂ ਬਣਾਉਣਾ। ਇਹ ਹੈਗਾ ਆਈਸੀ ਸੈੱਟ, ਠੀਕ। ਇਹ ਇੱਥੇ ਬਣੇਗੀ ਆਈਸੀ indifference Curve ਕਹਿ ਲਓ, ਠੀਕ। ਤਾਂ ਇੱਕ ਪਾਸੇ ਮੈਂ ਰੱਖ ਲਿਆ ਨੰਬਰ ਆਫ ਐਪਲਸ, ਦੂਸਰੇ ਤਰਫ ਮੈਂ ਰੱਖ ਲਿਆ ਨੰਬਰ ਆਫ ਔਰੰਜਸ, ਠੀਕ। ਤੇ ਐਪਲ ਕਹਿੰਦੀ ਆਪਾਂ ਨੂੰ ਚਾਹੀਦੇ ਨੇ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਤੇ ਔਰੰਜਸ ਦੇ ਲਈ ਆਪਾਂ ਨੂੰ ਚਾਹੀਦੇ ਨੇ ਦਸ ਤੋਂ ਚਾਰ ਦੇ ਵਿੱਚ ਨੰਬਰ ਚਾਹੀਦਾ, ਤਾਂ ਦੋ ਦੋ ਦਾ ਗੈਪ I think ਠੀਕ ਰਹੇਗਾ, ਠੀਕ। ਤਾਂ ਇੱਕ ਐਪਲ ਦਸ ਔਰੰਜਸ, ਇੱਕ ਐਪਲ ਦਸ ਔਰੰਜਸ, ਇੱਥੇ ਬਿੰਦੀ ਲੱਗੀ, ਠੀਕ। ਆਹ ਹੈ ਪੁਆਇੰਟ A, combination ਹੈ। ਫਿਰ ਦੋ ਐਪਲ ਸੱਤ ਔਰੰਜਸ, ਠੀਕ ਹੈ ਜੀ, ਇਹ B ਹੋ ਗਿਆ। ਫਿਰ ਤਿੰਨ ਐਪਲ ਪੰਜ ਔਰੰਜਸ, ਪੰਜ ਔਰੰਜਸ ਦੇ ਵਿੱਚ ਜਾਣਗੇ। ਇਹ ਲਾਈਨਸ ਲਗਾਉਣੀ ਲਗਾਓ, ਤਾਂ ਵੈਸੇ ਕੋਈ ਚੱਕਰ ਨਹੀਂ, ਜਸਟ ਪੁਆਇੰਟਸ ਚਾਹੀਦੇ ਨੇ। Then last four four, ਠੀਕ। ਜਦੋਂ ਗ੍ਰਾਫ ਬਣਾਓਗੇ ਇਹਦਾ ਕੁਛ ਇਦਾਂ ਦਾ ਬਣੇਗਾ। ਸਕੇਲ ਨਾਲ ਪ੍ਰੋਪਰਲੀ ਮੈਜਰ ਕਰੋਗੇ ਤਾਂ ਉਸ ਹਿਸਾਬ ਨਾਲ ਸਕੇਲ ਨਾਲ ਬਣਾਓਗੇ ਤਾਂ ਹੋਰ ਵੀ ਵਧੀਆ ਬਣੇਗਾ। ਮੇਨਲੀ ਮੈਂ ਤੁਹਾਨੂੰ ਦਿਖਾਉਣਾ ਸੀ ਵੀ ਇਹਦੀ ਸ਼ੇਪ ਬਣੇਗੀ ਕਨਵੈਕਸ ਓਰੀਜਨ। ਠੀਕ। ਕਨਵੈਕਸ ਦਾ ਕਿਆ ਹਿਸਾਬ ਹੁੰਦਾ? ਇਹ ਇਧਰੋਂ ਕਰਵ ਐਵੇਂ ਉੱਠੇਗੀ, ਕੋਲੀ ਟਾਈਪ। ਠੀਕ। ਤੇ ਇੱਕ ਇੱਕ ਪੁਆਇੰਟ ਆਪਣਾ ਕੰਬੀਨੇਸ਼ਨਸ ਨੂੰ ਸ਼ੋ ਕਰ ਰਿਹਾ, ਬਟ ਇੱਕ ਮੇਨ ਗੱਲ ਦੱਸ ਦਵਾਂ, ਹਰ ਪੁਆਇੰਟ ਦੇ ਉੱਤੇ ਸੈਟੀਸਫੈਕਸ਼ਨ ਲੈਵਲ ਸੇਮ ਹੈ, ਇਹ ਯਾਦ ਰੱਖਿਓ। ਮੇਰੇ ਕਹਿਣ ਦਾ ਮਤਲਬ ਕੰਬੀਨੇਸ਼ਨ A B C D ਚਾਰੋਂ ਸੇਮ ਨੇ ਆਪਣੇ ਵਾਸਤੇ। ਠੀਕ।